ਅ ਮੇਰੇ ਖਿਆਲ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿ ਤਰ੍ਹਾਂ ਅੱਜ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵੀ ਆਣ ਕੇ ਰਹਿੰਦਾ ਰਿਹਾ ਇੱਥੇ ਸੋ ਮੈਂ ਸਮਝਦਾ ਹਾਂ ਕਿ ਕਹੇ ਨੇ ਜਦੋਂ ਕਿਹੇ ਕੋਈ ਰੜਕਦਾ ਹੋਵੇ ਨੇ ਕਿਹੇ ਦੇ ਕੋਈ ਨਿਗਾ ਚ ਭਾਵੇਂ ਕਿਹੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਾਰਨ ਹੋ ਸਕਦੇ ਆ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ ਮੰਨਦੇ ਕਿਸੇ ਸਾਜ਼ਿਸ਼ ਦੇ ਚਾਰ ਮੇਰੇ ਮੈ ਮੈਨੂੰ 100% ਲੱਗਦਾ ਕਿ ਮੇਰਾ ਬੜਾ ਤਜਰਬਾ ਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸ ਨੂੰ ਮਾਰ ਨਹੀਂ ਹੁੰਦਾ ਲੱਗ ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸ ਨੂੰ ਮਾਰਦਾ ਐਵੇਂ ਰੁਕ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਆ ਰਾਹ ਨਾ ਉਹ ਸੜਕ ਤੋਂ ਤੇ ਉਹ ਵੀ ਡੇਲੇ ਕਟ ਕਟ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ ਪੇਸ਼ੈਂਸ ਖਤਮ ਹੋ ਗਈ ਆ ਅਰ ਕਿ ਨੌਜਵਾਨੀ ਦੀ ਵੀ ਘਾਣ ਕਿੰਨਾ ਕਿਤੇ ਹੋਇਆ ਕੋ ਕੋ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ ਇਹ ਨਾਲ ਦਾ ਬੰਦਾ ਹੀ ਮਾਰਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰ ਦੇ ਦੇ ਤੇ ਇਹ ਤੋਂ ਵੱਡਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਦਾ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਇਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹਦਾ ਜਨਰਲ ਚਰ ਫੜੋਗੇ ਨਾ ਉਹਨਾਂ ਕਰਹੀ ਸਸਕਾਰ ਨਿਗਾ ਉਹ ਬੰਦਿਆਂ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰਾਂ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਾਰ ਗਿਆ ਉਹ ਤਰਾ ਪੁਲਿਸ ਨੇ ਜੋ ਹੁਣ ਤੱਕ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਹਾ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਗਈ ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹੁੰਦੇ ਆਂ ਵੀ ਉਹਨੂੰ ਮਾਰਿਆ ਤੇ ਮਾਰਿਆ ਕਿਉਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕਿਤੇ ਕੋਈ ਗੱਲ ਬਿਸਬਿੰਦ ਤੁਸੀਂ ਬੋਲੇ ਕੋਈ ਰੰਜਿਸ਼ ਆਖਦਾ ਉਹਨਾਂ ਨਾਲ ਜਾਂ ਕੋਈ ਜਹੀ ਕੋ ਗੱਲ ਨਹੀਂ ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੁੰਡੇ ਨਾ ਮੋਡਾ ਢਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਕਸੋਂ ਦਾ ਮੇਲਾ ਹੁੰਦਾ ਸੀ ਇਹ ਸੰਤ ਜਨ ਦਾ ਐਸੋਂ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ ਕਈ ਵਾਰਾ ਜਿਵੇਂ ਮੈਂ ਆਖਣਾ ਵੀ ਯਾਦ ਕੀ ਇਹ ਛੋਟਾ ਮੇਲਾ ਰਹਿਣ ਦੀ ਗੱਲ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾ ਭਾਈ ਸਾਹਿਬ ਮਨਾਈਆਂ ਜਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਇਹਨਾਂ ਦਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਪਰ ਕਿੰਨਾ ਕਈ ਰੱ ਭੁੱਲ ਜਾਂਦੇ ਆ ਲੋਕ ਮੈਂ ਸਮਝਦਾ ਮੇਰੀ ਸਜੀ ਬਾਪ ਜੇ ਨਾਲ ਹੀ ਗੱਲ ਹੋਈ ਆ ਪਰ ਹਾਹੀ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਵੱਡੀ ਤਕੀ ਅਫਸੋਸ ਦੀ ਗੱਲ ਹੋ ਰੋ ਸਗੀ ਭਰਾ ਹੀ ਮਾਰ ਤਾ ਮਾਰੇ ਇਹਦੇ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਆਉਂਦਾ ਹੀ ਚਲ ਜਾਂਦਾ ਹੀ ਬਹੁਤ ਮਾੜੀ ਗੱਲ ਹੋਈ ਹੈ ਜੀ ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਏ ਸਵਾਸ ਹੈ ਨਹੀਂ ਸਵਾਸ ਅੱਡ ਗਿਆ ਇਹ ਖੰਜਰ ਜਾਉਦਾ ਜੀ ਇੱਕ ਢੇਟ ਲੈ ਗਿਆ ਜਿ ਕੋ ਮਾਇਆ ਉਹਨਾਂ ਦੀ ਲੈ ਗਿਆ ਸੀ ਇਹ ਪ੍ਰਸ਼ਾਸਨ ਇਹ ਅਪੀਲ ਕਰਦੇ ਆਂ ਜੀ ਮਹਾਰਾ ਇਹਦਾ ਸਾਨੂੰ ਨਿਸਾਬ ਮਿਲਣਾ ਚਾਹੀਦਾ ਜੀ ਕਿਹੜੇ 17-18 ਚਾਲ ਦੀ ਜਾਂਦੀ ਹੈ ਜੀ ਇੱਕ ਆਧਿਆ ਏਰੀਆ ਦਾ ਜੀ ਕਬ ਕਦੀ ਆਈ ਨਾ ਕਦੀ ਚਲ ਜਾਂਦਾ ਜੀ